ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਸੋ ਪਹੁੰਚੇ ਹੋਏ ਹਾਂ ਜੀ ਪਿੰਡ ਦੌਦਪੁਰ ਬੇਲਾ, ਜਿੱਥੇ ਦਰਿਆ ਦੀ ਥੋੜ੍ਹੀ ਜਿਹੀ ਨਾਜ਼ੁਕ ਸਥਿਤੀ ਬਣੀ ਹੋਈ ਹੈ ਜੀ ਤੇ ਪਿੰਡਾਂ 'ਚੋਂ ਰੇਤੇ ਦੇ ਟਰਾਲੇ ਭਰ ਭਰ ਕੇ ਆ ਰਹੇ ਆ ਉਰੇ ਨੂੰ ਤੇ ਕੁਝ ਥੈਲੇ ਵੀ ਲੈ ਕੇ ਆ ਰਹੀ ਆ ਸੰਗਤਾਂ। ਸਿੰਗਲ ਰਸਤਾ ਜੀ, ਟਰੈਕਟਰ ਆ ਰਹੇ ਆ ਤੇ ਪਹੁੰਚਣ ਨੂੰ ਟਾਈਮ ਲੱਗਣਾ ਉੱਥੇ ਜਿੱਥੇ ਟਿਕਾਣਾ ਜੀ। ਬਾਕੀ ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਪਾਣੀ ਦੀ ਸਥਿਤੀ ਕੀ ਹੈ, ਕਿਵੇਂ ਸਿਚੁਏਸ਼ਨ ਆ। ਆ ਗਿਆ ਜੀ ਥੈਲਿਆਂ ਦਾ ਭਰਿਆ ਟਰੈਕਟਰ। ਇਹਦੇ ਪਰ ਲੱਦਣਾ ਜੀ ਖਾਲੀ ਥੈਲੇ ਹੋਰ।
ਖਾਲੀ ਉੱਤੇ ਰੱਖ ਲੈ।
ਥੈਲਿਆਂ ਦੀ ਬਹੁਤ ਲੋੜ ਆ ਜੀ, ਖਾਲੀ ਥੈਲਿਆਂ ਦੀ। ਉਰੇ ਚੱਲ ਰਿਹਾ ਕੰਮ।
ਉਹ ਇੱਥੇ ਬੈਕ ਕਰਾ ਦੇ, ਟਰਾਲੀ ਦੇ ਬੈਕ ਕਰਨਾ ਅੱਗੇ ਨੂੰ।
ਪਾਣੀ ਵਾਲੇ ਆ ਗਏ ਜੀ ਪਿੱਛੇ, ਲੰਗਰ ਵਾਲੇ ਆ ਗਏ, ਸੰਤ ਬਾਬਾ ਕਰਤਾਰ ਸਿੰਘ ਭੈਰੋ ਮਾਜਰੇ ਵਾਲਿਆਂ ਦੇ ਗੱਡੀ ਪਹੁੰਚ ਗਈ ਜੀ ਲੰਗਰ ਲੈ ਕੇ। ਜਿਹੜੇ ਰਾਤ ਦੇ ਉਰੇ ਡਿਊਟੀ ਤੇ ਆ, ਉਹਨਾਂ ਵਾਸਤੇ ਲੰਗਰ।
ਚੱਲ ਬਈ, ਚੱਲ ਬਈ। ਚੱਕੋ, ਚੱਕੋ, ਜਲਦੀ ਮੁੱਕੀ ਮਾਰੋ, ਟਾਈਮ ਘੱਟ ਏ। ਆ ਚੱਕ ਲਓ, ਚੱਕ ਲਓ, ਚੱਕ ਲਓ, ਛੱਡਣਾ ਨਾ ਥੈਲਾ ਕੋਈ ਵੀ। ਲਿਆ, ਲਿਆ, ਲਿਆ ਯਾਰ।
ਆਹ ਨਾਲ ਆ ਜੀ ਦਰਿਆ, ਉਹ ਅੱਗੇ ਜਾ ਕੇ ਸਥਿਤੀ ਥੋੜ੍ਹੀ ਜਿਹੀ ਅਪਸੈਟ।
ਪਿੱਛੇ ਗੱਡੀ ਖੜੀ ਆ।
ਇੱਥੇ ਨੂੰ ਲਾ ਲਾ, ਇੱਥੇ ਨੂੰ ਲਾ ਲਾ, ਦੇਖ ਕੇ ਪਰੇ ਗੱਡੀ।
ਉਰੇ ਤਾਂ ਸਾਈਡ ਕਰਨੀ ਪੈਣੀ ਗੱਡੀ, ਉਰੀ ਖੜਾਉਣੀ ਹੈ ਜੀ ਨਗਰ ਕੌਂਸਲ ਵਾਲੀ। ਟਰੈਕਟਰ ਜਾਊਗਾ ਗਾਹਾਂ। ਇੱਧਰ ਨੂੰ ਆਉਣ ਦੋ ਭਾਜੀ। ਇਹ ਵੀ ਉਰੇ ਹੁਣ ਗੱਡੀਆਂ ਉਰੇ ਉੱਪਰ ਆ ਖੜੀ ਜਾਂਦੀਆਂ ਸਾਰਿਆਂ ਦੀਆਂ। ਇਹ ਪੰਗਾ, ਜਿਹਨੇ ਕੋਈ ਸਮੱਗਰੀ ਲੈ ਕੇ ਜਾਣੀ ਗਾਹਾਂ, ਉਹਦੇ ਵਾਸਤੇ ਔਖਾ। ਲੋ ਜੀ, ਲੋ ਲੋ। ਪਹੁੰਚ ਗਏ ਜੀ ਟਿਕਾਣੇ ਤੇ, ਜਿੱਥੇ ਕੰਮ ਅਪਸੈਟ ਹੋਇਆ ਵਾ ਸਾਰਾ ਪਾਣੀ ਦਾ। ਤੇ ਸਾਡਾ ਟਰੈਕਟਰ ਵੀ ਪਹੁੰਚ ਗਿਆ ਲੈ ਕੇ ਉਰੇ ਸਮਾਨ। ਮੈਂ ਟਰੈਕਟਰ ਦੇ ਮੂਹਰੇ ਬਹਿ ਕੇ ਆਇਆ ਜੀ, ਮੂਹਰੇ ਖੜੀ ਆ ਗੱਡੀ। ਹੁਣ ਇਹ ਗੱਡੀ ਗਾਹਾਂ ਕਰੂੰਗੇ ਤਾਂ ਟਰੈਕਟਰਾਂ ਨੇ ਟਿਕਾਣੇ ਪਹੁੰਚਣਾ। ਤੇ ਤਾਂ ਚਿੱਕੜੀ ਬਹੁਤ ਹੋਈ ਵੀ ਹੈ ਜੀ ਥੱਲੇ। ਵਾਹਿਗੁਰੂ, ਸਤਿਨਾਮ। ਚਲੋ ਜੀ, ਚਲੋ, ਚਲੋ। ਸਾਰੇ ਮਦਦ ਕਰਨ ਵਾਸਤੇ ਹੀ ਪਹੁੰਚੇ ਹੋਏ ਆ ਜੀ। ਤੇ ਪੱਥਰ ਭਰ ਕੇ ਲੈ ਕੇ ਆਈ ਵੀ ਗੱਡੀ।
ਪਿੱਛੇ ਵੀ ਪੈ ਗਏ ਤੇਰੇ, ਪਿੱਛੇ ਹੀ ਪੈ ਗਏ।
ਖਾਲੀ ਥੈਲੇ ਇੱਧਰ ਨੂੰ ਸੁੱਟ ਦੇਣੇ ਤੇ। ਬਚ ਕੇ, ਬਚ ਕੇ, ਬਚ ਕੇ।
ਵਾਹਿਗੁਰੂ। ਇੰਨਾ ਕੁ ਫਰਕ ਰਹਿ ਗਿਆ ਜੀ। ਆਹ ਪਾਣੀ ਘੁੰਮ ਰਿਹਾ ਨਾ ਜੀ, ਇਹ ਪਾਣੀ ਖਰਾਬ ਕਰਦਾ ਸਾਰਾ। ਜਿਹੜਾ ਪਾਣੀ ਘੁੰਮ ਕੇ ਆ ਰਿਹਾ ਵਾਪਸ ਤੇ ਥੱਲੇ ਤੇ ਵੱਢ ਲਾਈ ਜਾਂਦਾ ਉਹਨੂੰ, ਉਹਦੇ ਕਰਕੇ ਸਾਰਾ ਚੱਕਰ ਖੜਾ ਹੋਇਆ ਵਾ। ਇੱਥੇ ਵੀ ਮਸ਼ੀਨ ਨੇ ਵਿਚਾਰੇ ਕਿਆ ਕਰੂਗੀ ਇੱਥੇ, ਜਿਹੇ ਜਿਹੇ ਹਾਲਾਤ ਹੋਏ ਪਏ।
ਆ ਕਰਿਓ ਸਾਈਡ ਤੇ, ਆ ਥੈਲੇ ਕਰਿਓ। ਓ ਵੀਰਾ, ਆ ਚੱਕੀ ਬੈਗ, ਆ ਬੈਗ ਚੱਕੇ ਪਾਸੇ ਕਰਿਓ।
ਉਹ ਟਿੱਪਰ ਵੀ ਖਾਲੀ ਹੋ ਗਿਆ ਜੀ।
ਬਸ ਆਹ ਦੇ ਅੱਗੇ ਪਾ ਲਵੇ, ਬੰਨ ਆ ਜਿਹੜਾ ਜਾਲ ਸੀ ਪਾ ਲਵੇ। ਜਾਲ ਹੈ ਜਾ ਬਣਾ ਲਓ, ਜਾਲ ਨਹੀਂ ਭਈਆ ਤੇ ਯਾਰ, ਆ ਨਹੀਂ ਭਈਆ।
ਚਾਹ ਵੀ ਆ ਰਹੀ, ਲੰਗਰ ਵੀ ਆ ਰਿਹਾ। ਚਾਹ ਲਿਓ, ਲੰਗਰ ਤੋਂ ਬਾਅਦ।
ਚਾਹ ਵੀ ਆ ਰਹੀ ਹੈ।
ਪਾਣੀ ਤਾਂ ਬਹੁਤ ਤੇਜ਼ ਆ।
ਮਿੱਟੀ ਪਾਲੀ ਨਹੀਂ ਅੱਗੇ ਆਣ ਦੇ। ਨਹੀਂ, ਇਹਦਾ ਭਰੇ ਦੁਨੀਆ ਨਹੀਂ ਆ ਰਹੀ।
ਉਰੇ ਲੋੜ ਹੈਗੀ ਹੈ ਜੀ ਭਰੇ ਹੋਏ ਥੈਲੇ ਜਿਹੜੇ ਲਿਆਉਣ ਮਿੱਟੀ ਦੇ। ਇੱਥੇ ਤਾਂ ਹੁਣ ਮਿੱਟੀ ਹੈ ਨਹੀਂ ਕਿਤੇ। ਸਤਿ ਸ਼੍ਰੀ ਅਕਾਲ। ਪਾਣੀ ਬਹੁਤ ਘੁੰਮ ਰਿਹਾ ਜੀ ਇੱਥੇ, ਇਹਦੇ ਕਰਕੇ ਹੀ ਸਾਰਾ ਕੰਮ ਖੜਾ ਹੋਇਆ ਵਾ, ਜਿਹੜਾ ਪਾਣੀ ਘੁੰਮਦਾ ਨਾ ਉਰੇ ਆ ਕੇ। ਪਾਣੀ ਦੀ ਸਪੀਡ ਤਾਂ ਦੇਖੋ ਕਿਹੜੀ ਚੱਲ ਰਹੀ ਆ ਉੱਧਰ। ਐਦਾਂ ਜੋਸ਼ ਨਾਲ ਕੰਮ ਚੱਲਦਾ ਜੀ। ਜਿਹੜੀ ਟਰਾਲੀ ਆਈ ਤੀ ਜੀ ਥੈਲਿਆਂ ਵਾਲੀ, ਉਹ ਬੈਗਾਂ 'ਚ ਪਾ ਕੇ ਟਿਕਾਣੇ ਲੱਗ ਗਈ।
ਸਤਿ ਸ੍ਰੀ ਅਕਾਲ। ਆਹ ਮੁੰਡੇ ਜਾਲ ਪਾਉਣ ਲੱਗੇ ਵੇ ਜੀ ਮਗਰ। ਇੱਧਰ ਆ ਗਿਆ ਜੀ ਲੰਗਰ। ਉਹ ਸਾਹਮਣੇ ਗੁਰਦੁਆਰੇ ਤੋਂ ਆ ਗਈ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਦੇ ਗੁਰਦੁਆਰੇ ਤੋਂ ਜੀ, ਭੈਰੋ ਮਾਜਰੇ ਵਾਲਿਆਂ ਦਾ। ਇਹ ਲੰਗਰ ਦਾ ਚੱਲ ਰਿਹਾ ਜੀ ਪ੍ਰੋਸੈਸ ਹੁਣ।
ਸਵੇਰ ਦੇ ਲੱਗੇ ਹੋਏ ਆ, ਜਿਹਨਾਂ ਨੇ ਖਾਧੀ ਹੋਈ ਰਹਿਣ ਦਿਓ, ਜਿਹਨਾਂ ਨਹੀਂ ਛਕਿਆ ਹੋਇਆ ਲੰਗਰ ਛਕ ਲਿਓ।
ਨਾਲ ਦੀ ਨਾਲ ਦਰਖਤਾਂ ਦੀ ਚੱਲ ਰਹੀ ਜੀ ਕਟਿੰਗ। ਆਰਾ ਫਸ ਗਿਆ ਜੀ ਵਿੱਚ। ਇਹ ਜਾਣਾ ਜੀ ਸਾਰਾ ਖਿੱਚ ਕੇ ਇੱਧਰ। ਥੱਲੇ ਤਾਂ ਜੀ ਚਿੱਕੜ ਵੱਢ ਹੋਇਆ ਪਿਆ ਤੁਰ ਤੁਰ ਕੇ।
ਕੁਛ ਨਹੀਂ ਹੁੰਦਾ ਯਾਰ।
ਆਹ ਪਾਣੀ ਦਾ ਹੌਲੀ ਆ।
ਪਾਣੀ ਦੀ ਬਹੁਤ ਸਪੀਡ ਜ਼ਿਆਦਾ।
ਸਥਿਤੀ ਉਰੇ ਜੀ ਤਣਾਅਪੂਰਕ ਬਣੀ ਵੀ ਹੈ ਤੇ ਇਲਾਕੇ ਦੀਆਂ ਸੰਗਤਾਂ ਸਾਰੀਆਂ, ਨੌਜਵਾਨ ਵਿੱਚੇ ਬਜ਼ੁਰਗ, ਸਾਰੇ ਸੱਜਣ ਉਰੇ ਲੱਗੇ ਪਏ ਜੀ ਆ ਕੇ ਸੇਵਾ ਕਰਨ ਵੀ ਜੇ ਬਚਾਅ ਹੋ ਜਾਵੇ। ਤੇ ਆ ਕੱਟੇ ਭਰ ਰਹੇ ਇੱਧਰ, ਨਾਲ ਦੀ ਨਾਲ ਸਿੱਟੀ ਜਾਂਦੇ ਜੇ ਪਾਣੀ ਦੇ ਜ਼ੋਰ ਮੂਹਰੇ, ਪਰ ਇਹ ਕੱਟਿਆਂ ਨੇ ਕੀ ਕਰਨਾ। ਜੇ ਥੋੜ੍ਹਾ ਜਿਹਾ ਟਾਈਮ ਪਹਿਲਾਂ ਇਹਦੀ ਸਾਂਭ ਸੰਭਾਲ ਹੋ ਜਾਂਦੀ ਤਾਂ ਬਹੁਤ ਵਧੀਆ ਰਹਿਣਾ ਸੀ। ਤੇ ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ, ਮੈਂ ਵਜੀਦਪੁਰ ਪਿੰਡ ਤੋਂ ਹਾਂ ਜੀ।
ਹਾਂਜੀ।
ਬਲਾਕ ਪ੍ਰਧਾਨ ਵੀਕੇ ਜੀ ਲੱਖੋਵਾਲ ਤੋਂ ਆਪਣੇ ਪ੍ਰਧਾਨ ਆ ਬਲਾਕ ਦਾ।
ਹਾਂਜੀ।
ਤੇ ਦੇਖੋ, ਅਸੀਂ ਇੱਥੇ ਪਹਿਲਾਂ ਵੀ ਬਹੁਤ ਵਾਰ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕੇ ਹਾਂ।
ਹਾਂਜੀ।
ਇਹ ਹਫਤਾ ਪਹਿਲਾਂ ਇੱਥੇ ਕੁਝ ਨਹੀਂ ਸੀ ਵਿਗੜਿਆ।
ਹਾਂਜੀ।
ਬਿਲਕੁਲ ਓਕੇ ਸੀ ਐਨ।
ਹਾਂਜੀ।
ਅਸੀਂ ਉਦੋਂ ਵੀ ਪ੍ਰਸ਼ਾਸਨ ਨੂੰ ਕਿਹਾ ਵੀ ਭਾਈ ਇਹਦਾ ਮਾੜਾ ਮੋਟਾ ਗੌਰ ਕਰੋ, ਸਾਰਾ ਵੀ 10-15 ਗੱਠੇ 'ਚ ਸੀ ਇਹ, 50 ਕੁ ਫੁੱਟ ਲਾਓ।
ਅੱਛਾ, ਠੀਕ ਹੈ ਜੀ।
ਉਹ ਤੋਂ ਬਾਅਦ ਹੁਣ ਇਹ ਤਕਰੀਬਨ 3 ਕਿੱਲਿਆਂ ਦੀ ਲਾਮ 'ਚ ਹੋ ਗਿਆ, ਜਿਹਦਾ ਕਿ 120 ਗੱਠਾ ਬਣ ਜਾਂਦਾ।
ਹਾਂਜੀ। ਹਾਂਜੀ।
ਹੁਣ ਇੰਨੀ ਲਾਮ 'ਚ ਇਹਨੇ ਬਾੜ ਲਾਈ ਹੋਈ ਆ। ਦੇਖੋ ਆ ਠੋਕਰਾਂ ਜਿਹੜੀਆਂ, ਇਹ 1978 ਦੀਆਂ ਲੱਗੀਆਂ ਹੋਈਆਂ।
ਹਾਂਜੀ, ਠੀਕ ਹੈ ਜੀ।
ਅਸੀਂ ਕਿੰਨੀ ਵਾਰ ਹਰੇਕ ਬਰਸਾਤ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਤਾਰ ਗਲ ਗਈ ਆ, ਜਿਹੜਾ ਪੱਥਰ ਆ ਠੋਕਰਾਂ ਦਾ ਖਿੰਡ ਗਿਆ, ਉਹਦੇ ਉੱਤੇ ਇੱਕ ਇੱਕ ਲੇਅਰ ਜਾਲ ਪਾ ਕੇ ਨਾ ਤਾਰ 'ਚ ਇਹਨਾਂ ਠੋਕਰਾਂ ਨੂੰ ਸੰਭਾਲਿਆ ਜਾਵੇ।
ਹਾਂਜੀ। ਹਾਂਜੀ ਹਾਂਜੀ। ਜੀ।
ਕਿਸੇ ਨੇ ਪਰਵਾਹ ਨਹੀਂ ਕਰੀ। ਇੱਕ ਫਿਰ ਦੂਜੀ ਗੱਲ ਇਹ, ਜਿਹੜਾ ਵੀ ਕੋਈ MLA ਬਣਦਾ, ਕੋਈ ਵੀ ਮੰਤਰੀ ਸ਼ੰਤਰੀ ਇੱਥੇ ਆਇਆ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਜਿਹੜਾ ਉਹ ਖਾਮ ਆ ਨਾ, ਦੇਖੋ ਮੇਨ ਕਿ ਇੱਥੋਂ 2019 ਦੀ ਹੋ ਰਹੀ ਆ ਮੈਨਿੰਗ।
ਹਾਂਜੀ। ਹਾਂ। ਹਾਂਜੀ। ਹਾਂਜੀ।
ਆਹ ਸੱਤਵਾਂ ਸਾਲ ਮੈਨਿੰਗ ਹੁੰਦੀ ਨੂੰ ਜਾਂਦਾ 1.5 ਕਿਲੋਮੀਟਰ ਦੇ ਏਰੀਏ ਚੋਂ।
ਹਾਂਜੀ।
ਅਸੀਂ ਕਹਿੰਦੇ ਵੀ ਕਰੋੜਾਂ ਦਾ ਰੇਤਾ ਇੱਥੋਂ ਲੈ ਗਏ ਲੁੱਟ ਕੇ, ਲਟੇਰੇ।
ਹਾਂਜੀ।
ਜੇ ਉਹਦੇ ਚੋਂ 25% ਵੀ ਲਾਇਆ ਹੁੰਦਾ ਸਾਡੇ ਦਰਿਆ ਦੇ ਉੱਪਰ, ਤਾਂ ਸਾਡੇ ਇਲਾਕੇ ਦੇ ਉਹ ਲੋਕ ਵਸ ਸਕਦੇ ਸੀ।
ਤਾਂ ਇੱਥੇ ਬਚਾਅ ਹੋ ਜਾਣਾ। ਹਾਂਜੀ।
ਰੇਤਾ ਵੀ ਸਾਡਾ, ਅੱਜ ਫੇਰ ਨੁਕਸਾਨ ਸਾਡਾ ਹੋ ਰਿਹਾ।
ਹਾਂਜੀ। ਹਾਂਜੀ, ਹਾਂ।
ਤੁਸੀਂ ਦੇਖੋ, ਇਹ ਕੋਈ ਪ੍ਰਸ਼ਾਸਨ ਨੂੰ ਕੋਈ ਉਹ ਨਹੀਂ। ਹੁਣ ਸਾਰੇ ਦੇਖੋ ਜਦ ਕੰਮ ਵੱਧ ਗਿਆ।
ਹਾਂਜੀ। ਹਾਂਜੀ, ਹੁਣ ਸਾਰੇ ਅੱਡੀਆਂ ਭਾਰ ਹੋਏ ਵੇ।
ਅਸੀਂ 5-7 ਦਿਨ ਪਹਿਲਾਂ ਇੱਥੇ ਲੈਂਬਰਦਾਸ ਉਹਨਾਂ ਦੀ ਜ਼ਮੀਨ ਆ, ਉਹਨਾਂ ਨੇ ਵੀ ਵੀਡੀਓ ਪਾਈ ਸੀ।
ਹਾਂਜੀ। ਹਾਂਜੀ।
ਜੇ ਉਹ ਮੌਕਾ ਸਾਂਭਿਆ ਜਾਂਦਾ ਉਸ ਦਿਨ, ਕੁਝ ਵੀ ਨਹੀਂ ਸੀ ਜੀ ਗੱਲ।
ਹਾਂਜੀ, ਹਾਂ।
ਹੁਣ ਆ ਦੇਖੋ ਲੋਕ ਆਪ ਪਬਲਿਕ ਆਪ ਮੁਹਾਰੇ ਵੀ ਲੱਗੀ ਹੋਈ ਆ, ਮਿਲਟਰੀ ਵੀ ਆਈ ਹੋਈ ਆ।
ਹਾਂਜੀ, ਹਾਂ। ਹਾਂ, ਹਾਂਜੀ, ਹਾਂ। ਹਾਂਜੀ, ਹਾਂ।
ਕਿਆ ਕਰਨਗੇ ਇੱਥੇ ਇਹਦੇ ਮੂਹਰੇ?
ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ ਜੀ।
ਹਾਂਜੀ, ਹੁਣ ਇਹ ਜਿਹੜੀਆਂ ਠੋਕਰਾਂ ਪਹਿਲੀਆਂ ਪੁਰਾਣੀਆਂ ਲੱਗੀਆਂ ਹੋਈਆਂ ਸੀ ਨਾ, ਹੁਣ ਇਹ ਤਿੰਨ ਠੋਕਰਾਂ ਨੂੰ ਇਹ ਜੱਟ ਤੋਂ ਲੈ ਰਿਹਾ।
ਹਾਂਜੀ, ਹਾਂ।
ਅਸੀਂ ਕਿੰਨੀ ਵਾਰ ਕਹਿ ਲਿਆ ਜਿੰਨੇ ਵੀ ਮੰਤਰੀ ਸ਼ੰਤਰੀ ਆ ਵੀ ਉਹ ਜਿਹੜੀ ਸਾਹਮਣੇ ਉਹ ਦੇਖੋ ਨਾ, ਉਹ ਚੀਜ਼ ਪਾਣੀ ਨੂੰ ਇੱਧਰ ਮਾਰਦੀ ਆ।
ਹਾਂਜੀ, ਉਹ ਸਾਹਮਣੇ ਉੱਧਰਲੀ ਸਾਈਡ ਉਹ ਹੈ ਜੀ।
ਉੱਥੇ ਉਹ ਚੀਜ਼ ਨੂੰ ਅਸੀਂ 6 ਸਾਲ ਤੋਂ ਕਹਿ ਰਹੇ ਆ ਵੀ ਉੱਥੋਂ ਮੈਨਿੰਗ ਕਰ ਲਓ, ਜਿਹਦਾ ਸਾਨੂੰ ਡਿੱਕਾ ਹੈ।
ਹਾਂਜੀ। ਹਾਂਜੀ, ਹਾਂ। ਹਾਂਜੀ, ਹਾਂ।
ਡੀਸਿਲਟਿੰਗ ਦੇ ਨਾਂ ਤੇ 6 ਸਾਲ ਤੋਂ ਮੈਨਿੰਗ ਹੋ ਰਹੀ ਹੈ ਲਗਾਤਾਰ, ਕਰੋੜਾਂ ਰੁਪਏ ਦਾ ਰੇਤਾ ਲੈ ਗਏ।
ਹਾਂਜੀ।
ਜੇ ਅਸੀਂ ਕਹਿੰਦੇ 25% ਵੀ ਲੱਗਿਆ ਹੁੰਦਾ ਇਹਦੀ ਸਾਂਭ ਸੰਭਾਲ ਵਾਸਤੇ, ਸੜਕਾਂ ਸਾਡੀਆਂ ਟੁੱਟ ਗਈਆਂ ਇਲਾਕੇ ਦੀਆਂ, ਸਾਡੇ ਪਿੰਡਾਂ ਦੀਆਂ, ਮੇਰਾ ਮਤਲਬ ਲੁੱਟ ਕੇ ਲੈ ਗਏ ਨੇ ਇੱਥੋਂ, ਕੋਈ ਗੌਰ ਨਹੀਂ ਕਰੀ।
ਹਾਂਜੀ, ਹਾਂ। ਹਾਂਜੀ, ਹਾਂ। ਹਾਂਜੀ, ਹਾਂ।
ਅੱਜ ਸਾਡੇ ਲੋਕਾਂ ਦੀ ਹਾਲਤ ਦੇਖ ਲਓ। ਜੇ ਇੱਥੋਂ ਬੰਨ ਟੁੱਟਦਾ, ਹੁਣ ਦੇਖੋ ਬੰਨ ਦੇ ਜੜਾਂ ਚਲੇ ਗਿਆ ਦਰਿਆ, ਜੇ ਇੱਥੋਂ ਬੰਨ ਟੁੱਟਦਾ ਤਾਂ ਬੰਨ ਤੋਂ ਦੂਸਰਾ ਪਾਸਾ 15 ਫੁੱਟ ਨੀਵਾਂ ਹੈ, 15 ਫੁੱਟ ਨੀਵਾਂ ਹੈ।
ਹਾਂਜੀ। ਹਾਂਜੀ, ਹਾਂ। ਹਾਂਜੀ, ਹਾਂ, ਉੱਧਰਲੀ ਸਾਈਡ ਨੀਵਾਂ ਜੀ। ਹਾਂਜੀ, ਹਾਂ।
ਇਹਨੇ 1978 ਵਾਲਾ ਕੰਢਾ ਇਹਦਾ ਤਕਰੀਬਨ 2000 ਫੁੱਟ ਏਰੀਆ ਗਾਹਾਂ, ਉੱਥੇ ਜਾ ਕੇ ਇਹਦਾ ਕੰਢਾ ਬਣਦਾ।
ਹਾਂਜੀ, ਹਾਂ। ਹਾਂਜੀ, ਹਾਂ।
ਐਟੋਮੈਟਿਕਲੀ ਇਹਨੇ ਗਾਹਾਂ ਵੱਧ ਜਾਣਾ 2000 ਫੁੱਟ।
ਹਾਂਜੀ, ਹਾਂ।
ਫੇਰ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਕੁ ਪਿੰਡ ਬਣਦੇ ਨੇ ਇੱਧਰ ਮਾਛੀਵਾੜੇ, ਸਮਰਾਲੇ, ਲੁਧਿਆਣੇ ਤੱਕ।
ਹਾਂਜੀ, ਹਾਂ, ਲੁਧਿਆਣੇ ਤੱਕ ਸਾਰਾ ਏਰੀਏ ਦੇ ਪਾਣੀ ਓ ਪਾਣੀ ਹੋ ਜਾਣਾ।
ਕੋਈ ਗੌਰ ਨਹੀਂ ਜੀ ਪ੍ਰਸ਼ਾਸਨ। ਹੁਣ ਜੇ ਕੱਲ ਸਾਡੇ MLA ਸਾਹਿਬ ਵੀ ਆਏ ਤੇ ਕੰਗ ਸਾਹਿਬ ਵੀ ਆਏ, MP ਸਾਹਿਬ, ਉਹ ਕਹਿੰਦੇ ਵੀ ਦੱਸੋ ਸਾਨੂੰ ਜਿਹੜੀ ਕਿਆ ਚੀਜ਼ ਦੀ ਲੋੜ ਆ, ਕਿਆ ਮੰਗੀ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂ।
ਹੁਣ ਅਸੀਂ ਉਹਨਾਂ ਤੋਂ ਨਾ ਪੱਥਰ ਆ ਸਕਦਾ ਕਿਸੇ ਪਾਸੇ ਤੇ, ਕੋਈ ਚੀਜ਼ ਨਹੀਂ ਆ ਸਕਦੀ ਆਪਣੇ ਬਚਾਓ ਵਾਸਤੇ।
ਆਹੋ ਹੈ ਜੀ, ਉਹਦੇ 'ਚ ਕਿਆ ਮੰਗ ਇਹਦਾ।
ਪਰ ਪ੍ਰਸ਼ਾਸਨ ਨੂੰ ਇੰਨੀ ਦੇਖੋ, ਹੁਣ ਮਿਲਟਰੀ ਵੀ ਆਈ ਹੋਈ ਆ, ਕਿਆ ਕਰਨਗੇ ਮਿਲਟਰੀ ਵਾਲੇ ਇੱਥੇ?
ਹਾਂਜੀ। ਹਾਂਜੀ, ਹਾਂ।
ਹੁਣ ਤਾਂ ਕੰਮ ਬਹੁਤ ਵੱਧ ਗਿਆ। ਸੋ ਇਹ ਬੇਨਤੀ ਹੈ ਜੀ ਗਾਹਾਂ ਵਾਸਤੇ ਅਸੀਂ ਬੇਨਤੀ ਕਰਦੇ, ਚਲੋ ਹੁਣ ਤਾਂ ਜੋ ਕੁਝ ਹੈਗਾ ਵੀ ਇਹਦੀ ਸੰਭਾਲ ਕੀਤੀ ਜਾਵੇ।
ਵੱਧ ਗਿਆ ਜੀ, ਵੱਧ ਗਿਆ। ਹਾਂ, ਹੋ ਗਿਆ, ਹੋ ਗਿਆ, ਹੁਣ ਤਾਂ ਵੀ ਚਲੋ।
ਜਿਵੇਂ ਇੱਧਰ ਪਿੱਛੇ ਕੰਧ ਬਣੀ ਹੋਈ ਆ ਪਹਿਲਾਂ, ਉਹਨੂੰ ਡੂੰਘੀ ਰੱਖ ਕੇ ਨਾਲ ਨਾਲ ਕੰਧ ਬਣਾਈ ਜਾਵੇ।
ਹਾਂਜੀ, ਹਾਂ, ਗਾਹਾਂ ਨੂੰ ਗੌਰ। ਹਾਂਜੀ।
ਤੇ ਹੋਰ ਤਾਂ ਹੁਣ ਕਹਿਣ ਨੂੰ ਕੁਝ ਨਹੀਂ ਹੈਗਾ, ਹੁਣ ਤਾਂ ਤੁਹਾਡੇ ਸਾਹਮਣੇ ਹੈ।
ਹਾਂਜੀ। ਹਾਂ, ਸਾਹਮਣੇ ਹੁਣ ਤਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਰ ਰਹੇ ਜੀ ਆ ਕੱਟੇ ਨਾਲ ਦੀ ਨਾਲ।
ਉਹ ਲੈ ਥੈਲੇ ਲੈ ਬਾਈ, ਆ ਥੈਲੇ ਲਿਓ ਬਾਈ, ਕੋਲ ਰੱਖ ਕੇ ਭਰੋ, ਕੋਲ ਕਰ।